ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹ ਸਮਝਾਂਗੇ, ਆਪਾਂ ਇਹ ਸਿੱਖਾਂਗੇ ਕਿ ਐਮ Pattern ਵਾਸਤੇ ਪੰਜ Rules ਜਿਨ੍ਹਾਂ ਨੂੰ ਫੋਲੋ ਕਰਕੇ ਆਪਾਂ ਐਮ Pattern ਦੇ ਵਿੱਚ ਐਕੂਰੇਸੀ ਬਹੁਤ ਜ਼ਿਆਦਾ ਕਰ ਸਕਦੇ ਹਾਂ, ਬਹੁਤ ਜ਼ਿਆਦਾ ਕਰ ਸਕਦੇ ਹਾਂ। ਐਕੂਰੇਸੀ ਦਾ ਮਤਲਬ ਕੀ ਆ ਕਿ ਜਦੋਂ ਵੀ ਦੇਖੋ ਆਪਾਂ ਐਮ Pattern ਤੇ ਟ੍ਰੇਡ ਕਰਾਂਗੇ, ਉਹਦੇ ਵਿੱਚ ਆਪਣੇ ਪ੍ਰੋਫਿਟ ਹੋਣ ਦੇ ਚਾਂਸ ਬਹੁਤ ਜ਼ਿਆਦਾ ਰਹਿਣਗੇ ਤੇ ਲਾਸ ਹੋਣ ਦੇ ਚਾਂਸ ਬਹੁਤ ਘੱਟ ਰਹਿਣਗੇ, ਜੇ ਆਪਾਂ ਆਹ ਪੰਜ Rules follow ਕਰ ਲਏ ਤਾਂ। ਤੇ ਉਹਦੇ ਨਾਲ ਨਾਲ ਤੁਹਾਨੂੰ ਨਾ ਇਹ ਪੰਜ ਰੂਲ ਤਾਂ ਦੱਸਾਂਗੇ ਹੀ, ਉਹਦੇ ਨਾਲ ਨਾਲ ਤੁਹਾਡੇ ਕੁਝ ਜਿਹੜੇ ਸਵਾਲ ਹੁੰਦੇ ਆ ਐਮ Pattern ਬਾਰੇ ਉਹ ਵੀ ਕਲੀਅਰ ਕਰਾਂਗੇ। ਸੋ ਆਮ ਤੌਰ ਤੇ ਵੀਰਾਂ ਭੈਣਾਂ ਦੇ ਐਮ Pattern ਬਾਰੇ ਸਭ ਤੋਂ ਵੱਡਾ ਸਵਾਲ ਇਹ ਹੁੰਦਾ ਕਿ ਤੁਸੀਂ ਗੱਲ ਕਰਦੇ ਜੋ ਕਿ ਪਰਫੈਕਟ ਐਮ Pattern ਤੇ ਅਨਪਰਫੈਕਟ ਐਮ Pattern, ਕਿ ਪਰਫੈਕਟ ਐਮ Pattern ਕਿੱਦਾਂ ਦਾ ਹੁੰਦਾ ਆ ਤੇ ਜਿਹੜਾ ਪਰਫੈਕਟ ਐਮ Pattern ਨਹੀਂਗਾ ਉਹ ਕਿੱਦਾਂ ਦਾ ਹੁੰਦਾ, ਸਾਨੂੰ ਫਰਕ ਦਿਖਾਓ। ਸੋ ਉਹ ਵੀ ਆਪਾਂ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਸਮਝਦੇ ਹਾਂ ਰੂਲ ਨੰਬਰ ਇੱਕ। ਸੋ ਰੂਲ ਨੰਬਰ ਇੱਕ ਇਹ ਆ ਕਿ ਸਾਈਜ਼ ਛੋਟਾ ਹੋਣਾ ਚਾਹੀਦਾ। ਹੁਣ ਇਹ ਗੱਲ ਜਿਹੜੀ ਆ ਤੁਸੀਂ ਮੇਰੀਆਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਸੁਣੀ ਹੈ ਕਿ ਸਾਈਜ਼ ਛੋਟਾ ਹੋਣਾ ਚਾਹੀਦਾ ਐਮ Pattern ਦਾ, ਪਰ ਕਿੰਨਾ ਛੋਟਾ ਸਾਈਜ਼ ਹੋਣਾ ਚਾਹੀਦਾ ਇਹ ਸਵਾਲ ਰਹਿੰਦਾ ਤੁਹਾਡਾ ਵੀਡੀਓ ਦੇਖਣ ਤੋਂ ਬਾਅਦ ਆ। ਸੋ ਉਹ ਸਵਾਲ ਵੀ ਕਲੀਅਰ ਕਰਦੇ ਹਾਂ ਆਪਾਂ ਇੱਥੇ ਤੁਹਾਨੂੰ ਦਿਖਾ ਕੇ ਐਗਜ਼ਾਮਪਲ ਦੇ ਨਾਲ ਕਿ ਕਿੰਨਾ ਛੋਟਾ ਸਾਈਜ਼ ਹੋਣਾ ਚਾਹੀਦਾ। ਸੋ ਦੇਖੋ ਮੇਨ ਜਿਹੜੀ ਖੇਡ ਆ, ਤੁਹਾਨੂੰ ਜਿਵੇਂ ਦੱਸਿਆ ਕਿ ਦੇਖੋ ਭਾਵੇਂ ਦੇਖੋ nifty ਉੱਤੇ ਜਾਂਦੀ ਆ, ਭਾਵੇਂ nifty ਥੱਲੇ ਆਉਂਦੀ ਆ। nifty ਉੱਤੇ ਕਿਉਂ ਜਾਂਦੀ, ਥੱਲੇ ਕਿਉਂ ਆਉਂਦੀ ਆ? ਉੱਤੇ ਜਾਂਦੀ ਜਿਹੜੇ ਵੱਡੇ ਵੱਡੇ ਇੰਸਟੀਟਿਊਟ ਹੈ, ਜਿਹੜੇ ਕਰੋੜਾਂ ਲਾ ਕੇ ਟ੍ਰੇਡ ਕਰਦੇ, ਉਹਨਾਂ ਦਾ ਜਦੋਂ ਪੈਸਾ ਲੱਗਦਾ ਉੱਤੇ ਵਾਸਤੇ ਫਿਰ ਉੱਤੇ ਜਾਂਦੀ, ਜਦੋਂ ਉਹਨਾਂ ਦਾ ਪੈਸਾ ਲੱਗਦਾ ਥੱਲੇ ਵਾਸਤੇ ਫਿਰ ਥੱਲੇ ਆਉਂਦੀ ਹੈ। ਤੇ ਉਹ ਪੈਸਾ ਲਾਉਂਦੇ ਆ ਪੈਟਰਨ ਦੇਖ ਕੇ, ਚਾਰਟ ਪੈਟਰਨ ਦੇਖ ਕੇ, ਕੈਂਡਲਸਟਿਕ ਪੈਟਰਨ ਦੇਖ ਕੇ, ਤੇ ਉਹ ਉੱਥੇ ਟ੍ਰੇਡ ਕਰਦੇ ਜਿੱਥੇ ਉਹਨਾਂ ਦਾ ਸਟਾਪ ਲਾਸ ਛੋਟਾ ਬਣਦਾ। ਜਿੱਥੇ ਸਟਾਪ ਲਾਸ ਵੱਡਾ ਬਣਦਾ ਉੱਥੇ ਉਹ ਐਂਟਰੀ ਨਹੀਂ ਕਰਦੇ, ਕਿਉਂਕਿ ਜਿਹੜਾ ਬੰਦਾ ਦੇਖੋ ਐਗਜ਼ਾਮਪਲ ਦੇ ਤੌਰ ਤੇ ਜਿਹੜਾ ਕਰੋੜਾਂ ਲਾ ਕੇ ਟ੍ਰੇਡ ਕਰਦਾ ਹੋਊਗਾ, ਉਹਨੇ ਜਿੱਥੇ ਦੇਖੋ ਉਹਦਾ ਸਟਾਪ ਲਾਸ ਛੋਟਾ ਬਣੂਗਾ ਉੱਥੇ ਹੀ ਐਂਟਰੀ ਉਹਨੇ ਕਰਨੀ ਹੈ, ਜਿੱਥੇ ਵੱਡਾ ਬਣੂਗਾ ਉੱਥੇ ਉਹ ਭੁੱਲ ਕੇ ਵੀ ਨਹੀਂ ਕਰੂਗਾ, ਕਿਉਂਕਿ ਉੱਥੇ ਅਫੋਰਡ ਹੀ ਨਹੀਂ ਕਰ ਸਕਦਾ ਉਹਨਾਂ ਸਟਾਪ ਲਾਸ ਦੇਣਾ ਉਹ। ਸੋ ਸਭ ਤੋਂ ਮੇਨ ਚੀਜ਼ ਇਹ ਆ ਕਿ ਜਦੋਂ ਵੀ ਐਮ Pattern ਤੇ ਤੁਸੀਂ ਟ੍ਰੇਡ ਕਰਦੇ ਜੋ, ਉਹਦੇ ਵਿੱਚ ਦੇਖੋ ਤੁਸੀਂ ਜੇ ਸਟਾਪ ਲਾਸ ਵੱਡਾ ਬਣ ਰਿਹਾ ਫਿਰ ਉਹ ਪਰਫੈਕਟ ਐਮ Pattern ਨਹੀਂਗਾ, ਜੇ ਸਟਾਪ ਲਾਸ ਛੋਟਾ ਬਣ ਰਿਹਾ ਫਿਰ ਉਹ ਪਰਫੈਕਟ ਐਮ Pattern ਹੈ। ਐਗਜ਼ਾਮਪਲ ਦਿਖਾਉਣੇ ਤੁਹਾਡੇ ਸਾਹਮਣੇ। ਹੁਣ ਦੇਖੋ ਆਹ ਐਮ Pattern ਹੈ, ਆਹ ਐਮ Pattern ਆ ਤੇ ਦੇਖੋ ਆਹ ਵਿਚਕਾਰਲਾ ਲੋ ਆ, ਵਿਚਕਾਰਲੇ ਲੋ ਤੋਂ ਥੱਲੇ ਜਦੋਂ ਦੇਖੋ ਕੈਂਡਲ ਨੇ ਕਲੋਜ਼ ਕਰਨਾ ਸੀ, ਉਸ ਤੋਂ ਬਾਅਦ ਆਪਣਾ ਐਮ Pattern ਕੰਪਲੀਟ ਹੋਣਾ ਸੀ। ਹੁਣ ਇਸ ਕੈਂਡਲ ਨੇ ਦੇਖੋ ਥੱਲੇ ਕਲੋਜ਼ ਕੀਤਾ ਹੈ ਤੇ ਇਹ ਕੈਂਡਲ ਦਾ ਦੇਖੋ ਇੱਥੋਂ ਤੱਕ ਗਿਆ ਹੈ ਤੇ ਆਪਣਾ ਇਹਦੇ ਵਿੱਚ ਸਟਾਪ ਲਾਸ ਇੱਥੇ ਬਣਦਾ ਹੈ ਤੇ ਇਹ ਇੱਥੋਂ ਤੱਕ ਗਿਆ। ਸੋ ਦੇਖੋ ਕਿੱਡਾ ਵੱਡਾ ਸਟਾਪ ਲਾਸ ਇਹਦੇ ਵਿੱਚ ਬਣਦਾ ਹੈ। ਹੁਣ ਇਹਦੇ ਵਿੱਚ ਜਿਹੜੇ ਵੱਡੇ ਪਲੇਅਰ ਆ, ਜਿਹੜੇ ਵੱਡੇ ਵੱਡੇ ਇੰਸਟੀਚਿਊਟ ਜਿਹੜੇ ਕਰੋੜਾਂ ਲਾ ਕੇ ਟ੍ਰੇਡ ਕਰਦੇ, ਉਹ ਕਰ ਸਕਦੇ। ਤੁਸੀਂ ਆਪ ਸੋਚੋ ਜੇ ਤੁਹਾਡੇ ਕੋਲ ਮੰਨ ਲਓ ਇੱਕ ਕਰੋੜ ਹੈ, ਤੁਸੀਂ ਇਹਦੇ ਵਿੱਚ ਟ੍ਰੇਡ ਕਰ ਲਓਗੇ? ਨਹੀਂ ਕਰ ਸਕਦੇ, ਕਿਉਂਕਿ ਸਟਾਪ ਲਾਸ ਬਹੁਤ ਵੱਡਾ ਬਣਦਾ। ਸੋ ਇੱਦਾਂ ਦੇ ਐਮ Pattern ਦੇ ਵਿੱਚ ਕੀ ਹੋ ਸਕਦਾ? ਪ੍ਰੀਮੀਅਮ ਡੀਕੇ ਹੋ ਸਕਦਾ, ਪ੍ਰੀਮੀਅਮ ਡੀਕੇ ਹੋ ਕੇ ਤੁਹਾਡਾ ਲਾਸ ਹੋ ਸਕਦਾ, ਜਾਂ ਫਿਰ ਸਟਾਪ ਲਾਸ ਹਿੱਟ ਹੋ ਸਕਦਾ, ਜਾਂ ਫਿਰ ਛੋਟਾ ਜਿਹਾ ਪ੍ਰੋਫਿਟ ਮਿਲ ਸਕਦਾ, ਬਸ ਇਹੀ ਆ।
ਤੇ ਹੁਣ ਆਪਾਂ ਦੇਖਦੇ ਹਾਂ ਕਿ ਪਰਫੈਕਟ ਐਮ ਪੈਟਰਨ ਉਹ ਕਿੱਦਾਂ ਦਾ ਹੁੰਦਾ ਜਿਹਦੇ ਵਿੱਚ ਸਟਾਪ ਲੋਸ ਛੋਟਾ। ਹੁਣ ਦੇਖੋ, ਇਹਦਾ ਵਿਚਕਾਰਲਾ ਲੋ ਆ, ਇਹ ਤੋਂ ਥੱਲੇ ਕਲੋਜ਼ ਕੀਤਾ ਇਸ ਕੈਂਡਲ ਨੇ। ਹੁਣ ਇਸ ਕੈਂਡਲ ਦਾ ਦੇਖੋ ਇੱਥੇ ਐਂਟਰੀ ਬਣਦੀ ਹੈ ਤੇ ਇੱਥੇ ਦੇਖੋ ਆਪਣਾ ਸਟਾਪ ਲੋਸ ਹੈ, ਇੱਥੇ ਸਟਾਪ ਲੋਸ ਹੈ। ਸੋ ਇਹ ਦੇਖੋ ਫਾਸਲਾ, ਇਹ ਛੋਟਾ ਫਾਸਲਾ ਹੈ, ਇਹਦੇ ਵਿੱਚ ਜਿਹੜਾ ਹੈ ਉਹ ਜ਼ਿਆਦਾ ਹੈ। ਸੋ ਇੱਥੇ ਸਟਾਪ ਲੋਸ ਛੋਟਾ ਬਣਦਾ, ਇੱਥੇ ਵੱਡੇ ਵੱਡੇ ਜਿਹੜੇ ਇੰਸਟੀਟਿਊਟ ਹੈ ਕਰੋੜਾਂ ਲਾ ਕੇ ਟ੍ਰੇਡ ਕਰਦੇ, ਐਂਟਰੀ ਕਰਨਗੇ। ਜ਼ਿਆਦਾ ਐਂਟਰੀਆਂ ਹੋਣਗੀਆਂ ਤੇ ਉਹਦੇ ਨਾਲ ਕੀ ਹੋਊਗਾ? ਜ਼ਿਆਦਾ ਤਗੜਾ ਮੂਵ ਆਊਗਾ ਤੇ ਐਮ ਪੈਟਰਨ ਦੇ ਵਿੱਚ ਆਪਾਂ ਨੂੰ ਪ੍ਰੋਫਿਟ ਹੋਊਗਾ। ਜਿੰਨੇ ਲੋਕਾਂ ਨੇ ਵੀ ਐਮ ਪੈਟਰਨ ਦੇ ਵਿੱਚ ਟ੍ਰੇਡ ਕੀਤੀ ਹੋਊਗੀ ਇਹਦੇ ਵਿੱਚ, ਉਹਨਾਂ ਸਾਰਿਆਂ ਨੂੰ ਪ੍ਰੋਫਿਟ ਹੋਊਗਾ। ਸੋ ਇਹਦੇ ਵਿੱਚ ਸਟਾਪ ਲੋਸ ਛੋਟਾ ਬਣਦਾ। ਹੁਣ ਇਹਦੇ ਵਿੱਚ ਦੇਖੋ, ਇੱਕ ਐਗਜ਼ਾਮਪਲ ਹੋਰ ਲੈ ਲਓ। ਇਹਦਾ ਲੋ ਆ ਦੇਖੋ, ਤੇ ਇੱਥੇ ਆਪਣੀ ਐਂਟਰੀ ਬਣਦੀ ਹੈ, ਇੱਥੇ ਆਪਣਾ ਸਟਾਪ ਲੋਸ ਬਣਦਾ ਹੈ। ਇਹਦੇ ਵਿੱਚ ਤੁਸੀਂ ਦੇਖੋ ਕਿੰਨਾ ਛੋਟਾ ਸਟਾਪ ਲੋਸ। ਸੋ ਜਿੰਨਾ ਛੋਟਾ ਸਟਾਪ ਲੋਸ ਹੋਊਗਾ, ਉਨਾ ਹੀ ਉਹਦੇ ਵਿੱਚ ਆਪਣੇ ਐਮ ਪੈਟਰਨ ਦੇ ਪਾਸ ਹੋਣ ਦੇ ਚਾਂਸ ਹੈ, ਉਨੇ ਹੀ ਆਪਣਾ ਉਹਦੇ ਵਿੱਚ ਪ੍ਰੋਫਿਟ ਹੋਣ ਦੇ ਚਾਂਸ ਆ। ਸੋ ਇਹੋ ਹੀ ਆ ਬਸ ਫਾਰਮੂਲਾ ਪਰਫੈਕਟ ਐਮ ਪੈਟਰਨ ਦਾ ਤੇ ਅਨਪਰਫੈਕਟ ਐਮ ਪੈਟਰਨ ਦਾ। ਜਿੱਥੇ ਦੇਖੋ ਸਟਾਪ ਲੋਸ ਛੋਟਾ ਹੈ, ਉਹ ਪਰਫੈਕਟ ਐਮ ਪੈਟਰਨ ਹੈ। ਜਿੱਥੇ ਸਟਾਪ ਲੋਸ ਵੱਡਾ, ਉਹ ਪਰਫੈਕਟ ਐਮ ਪੈਟਰਨ ਨਹੀਂਗਾ। ਇਹਦੇ ਵਾਸਤੇ ਇੱਕ ਸੌਖਾ ਜਿਹਾ ਤਰੀਕਾ ਹੋਰ ਵੀ ਆ। ਦੇਖੋ, ਆ ਵਿਚਕਾਰਲਾ ਲੋ ਆ, ਤੇ ਜਦੋਂ ਦੇਖੋ ਇੱਧਰਲੇ ਕੈਂਡਲ ਨੇ ਇੱਧਰਲੇ ਕੈਂਡਲ ਨੇ ਐਮ ਪੈਟਰਨ ਕੰਪਲੀਟ ਕਰਨਾ ਹੁੰਦਾ, ਸੋ ਇੱਧਰਲਾ ਕੈਂਡਲ ਜ਼ਿਆਦਾ ਵੱਡਾ ਨਹੀਂ ਹੋਣਾ ਚਾਹੀਦਾ, ਜ਼ਿਆਦਾ ਵੱਡਾ ਨਹੀਂ ਹੋਣਾ ਚਾਹੀਦਾ। ਜਿਵੇਂ ਕਿ ਦੇਖੋ ਇੱਥੇ ਆ ਜ਼ਿਆਦਾ ਵੱਡਾ ਆ, ਇੱਥੇ ਦੇਖੋ ਛੋਟਾ ਆ, ਇੱਥੇ ਵੀ ਛੋਟਾ ਹੈ। ਸੋ ਇੱਧਰਲਾ ਕੈਂਡਲ ਜਿਹੜਾ ਛੋਟਾ ਹੋਣਾ ਚਾਹੀਦਾ। ਜੇ ਜ਼ਿਆਦਾ ਵੱਡਾ ਕੈਂਡਲ ਇੱਧਰਲਾ, ਸੋ ਫਿਰ ਜਿਹੜਾ ਤੁਹਾਡਾ ਐਮ ਪੈਟਰਨ ਆ ਉਹ ਪਰਫੈਕਟ ਨਹੀਂਗਾ। ਉਹਦੇ ਵਿੱਚ ਤੁਹਾਡੇ ਪ੍ਰੀਮੀਅਮ ਡੀਕੇ ਹੋਣ ਦੇ ਚਾਂਸ ਆ, ਉਹਦੇ ਵਿੱਚ ਤੁਹਾਡੇ ਸਟਾਪ ਲੋਸ ਹਿੱਟ ਹੋਣ ਦੇ ਚਾਂਸ ਆ ਤੇ ਉਹਦੇ ਵਿੱਚ ਤੁਹਾਡੇ ਜੇ ਪ੍ਰੋਫਿਟ ਮਿਲਿਆ ਵੀ ਤੇ ਛੋਟਾ ਪ੍ਰੋਫਿਟ ਮਿਲਣ ਦੇ ਚਾਂਸ ਆ। ਸੋ ਇਹ ਪਹਿਚਾਣ ਹੋ ਗਈ। I hope ਇਹ ਚੀਜ਼ਾਂ ਕਲੀਅਰ ਹੋ ਗਈਆਂ ਕਿ ਪਰਫੈਕਟ ਐਮ ਪੈਟਰਨ ਕਿੱਦਾਂ ਦਾ ਹੁੰਦਾ ਤੇ ਅਨਪਰਫੈਕਟ ਐਮ ਪੈਟਰਨ ਕਿੱਦਾਂ ਦਾ ਹੁੰਦਾ। ਹੁਣ ਆਪਾਂ ਇਹ ਸਮਝ ਲੈਂਦੇ ਆ ਕਿ ਜਿਹੜਾ ਦੂਜਾ ਰੂਲ ਆ ਉਹ ਕੀ ਆ। ਸੋ ਦੂਜਾ ਰੂਲ ਇਹ ਆ ਕਿ ਦੇਖੋ ਜਦੋਂ ਐਮ ਪੈਟਰਨ ਬਣਦਾ ਆ ਜਦੋਂ ਐਮ ਪੈਟਰਨ ਬਣਦਾ ਹੈ ਤੇ ਜਿਹੜਾ ਕੈਂਡਲ ਐਮ ਪੈਟਰਨ ਕੰਪਲੀਟ ਕਰਕੇ ਖਤਮ ਹੁੰਦਾ, ਥੱਲੇ ਕਲੋਜ਼ ਹੁੰਦਾ, ਉਸ ਕੈਂਡਲ ਦੀ ਜਿਹੜੀ ਬਾਡੀ ਆ ਪਿਛਲੇ ਕੈਂਡਲਾਂ ਦੀ ਬਾਡੀ ਤੋਂ ਥੱਲੇ ਹੋਣੀ ਚਾਹੀਦੀ ਆ। ਹੁਣ ਇਹ ਰੂਲ ਕੀ ਹੈ, ਇਹਨੂੰ ਧਿਆਨ ਨਾਲ ਸਮਝਦੇ ਹਾਂ ਆਪਾਂ। ਹੁਣ ਇੱਥੇ ਆ ਜਾਓ ਤੁਸੀਂ। ਸੋ ਦੇਖੋ, ਜਿਹੜੀ ਤੁਹਾਨੂੰ ਲਾਲ ਦਿਖਦੀ ਆ ਤੇ ਹਰੀ ਦਿਖਦੀ ਆ, ਇਹਨੂੰ ਆਪਾਂ ਕਹਿੰਦੇ ਕੈਂਡਲ ਦੀ ਬਾਡੀ। ਜਿਹੜੇ ਲਾਲ ਤੇ ਹਰੇ ਤੁਸੀਂ ਵੇਖਣ ਡਏ ਜੋ, ਇਹ ਆਪਣੇ ਕੈਂਡਲ ਆ, ਤੇ ਜਿਹੜੀ ਦੇਖੋ ਲਾਲ ਤੇ ਹਰੀ ਆ, ਇਹ ਇਹਨਾਂ ਦੀ ਬਾਡੀ ਆ। ਤੇ ਜਿਹੜੀ ਦੇਖੋ ਥੱਲੇ ਡੰਡੀ ਆ ਤੇ ਉਹ ਉੱਤੇ ਡੰਡੀ, ਇਹਨੂੰ ਆਪਾਂ ਵਿਕ ਕਹਿੰਦੇ। ਥੱਲੇ ਵਾਲੀ ਡੰਡੀ ਲੋ ਹੁੰਦੀ ਹੈ, ਉੱਤੇ ਵਾਲੀ ਜਿਹੜੀ ਹੁੰਦੀ ਹੈ ਉਹ ਹਾਈ ਹੁੰਦੀ ਹੈ। ਸੋ ਇਹ ਚੀਜ਼ਾਂ ਕਲੀਅਰ ਹੋ ਗਈਆਂ। ਹੁਣ ਦੇਖੋ ਇੱਥੇ ਸਭ ਤੋਂ ਨੀਵੀਂ, ਸਭ ਤੋਂ ਥੱਲੇ ਕਿਹੜੀ ਆ? ਆਹ ਹਰੇ ਕੈਂਡਲ ਦੀ ਬਾਡੀ। ਹੁਣ ਇਸ ਕੈਂਡਲ ਦੀ ਬਾਡੀ ਤੋਂ ਜਿਹੜਾ ਕੈਂਡਲ ਇਧਰੋਂ ਐਮ ਪੈਟਰਨ ਕੰਪਲੀਟ ਕਰੂਗਾ, ਉਹਦੀ ਬਾਡੀ ਥੱਲੇ ਹੋਣੀ ਚਾਹੀਦੀ। ਜਿਵੇਂ ਕਿ ਆਪਾਂ ਇੱਥੇ ਦੇਖਿਆ ਲਾਲ ਕੈਂਡਲ ਦੀ ਬਾਡੀ ਥੱਲੇ ਆ, ਸੋ ਇਹ ਆਪਣਾ ਟਿਕ ਮਾਰਕ ਹੋ ਗਿਆ ਕੀ ਸਹੀ ਹੈ, ਇਹ ਐਮ ਪੈਟਰਨ ਆ। ਹੁਣ ਇਸ ਤੋਂ ਅੱਗੇ ਵਾਲਾ ਜਿਹੜਾ ਰੂਲ ਆ ਉਹ ਵੀ ਇਹਦੇ ਨਾਲ ਮਿਲਾ ਕੇ ਤੁਸੀਂ ਸਮਝੋ। ਅੱਗੇ ਵਾਲਾ ਰੂਲ ਇਹ ਆ ਕਿ ਜਿਹੜਾ ਕਲੋਜ਼ਿੰਗ ਕੈਂਡਲ ਹੈ, ਜਿਹੜੇ ਕੈਂਡਲ ਨੇ ਐਮ ਪੈਟਰਨ ਕੰਪਲੀਟ ਕਰਕੇ ਖਤਮ ਹੋਇਆ, ਉਹਦਾ ਜਿਹੜਾ ਲੋ ਆ ਪਿਛਲੇ ਕੈਂਡਲਾਂ ਤੋਂ ਥੱਲੇ ਹੋਣਾ ਚਾਹੀਦਾ। ਬਾਡੀ ਤੋਂ ਬਾਡੀ ਥੱਲੇ ਹੋਏ ਤੇ ਲੋ ਤੋਂ ਲੋ ਥੱਲੇ ਹੋਣਾ ਚਾਹੀਦਾ। ਇਹ ਕਿਵੇਂ, ਇਹ ਵੀ ਤੁਹਾਨੂੰ ਸਮਝਾ ਦਿੰਦੇ ਆ।
ਸੋ ਧਿਆਨ ਨਾਲ ਇੱਥੇ ਦੇਖੋ। ਹੁਣ ਦੇਖੋ, ਆ ਜਿਹੜਾ ਆ ਲੋ ਆ, ਹਰੀ ਕੈਂਡਲ ਦਾ ਲੋ ਆ, ਸਭ ਤੋਂ ਨੀਵਾਂ ਲੋ ਇਹ ਆ। ਸੋ ਜਿਹੜਾ ਇਧਰੋਂ ਦੇਖੋ ਲਾਲ ਕੈਂਡਲ ਐਮ ਪੈਟਰਨ ਕੰਪਲੀਟ ਕਰਨ ਡਿਆ, ਇਹਦਾ ਲੋ ਉਹ ਤੋਂ ਥੱਲੇ ਹੋਣਾ ਚਾਹੀਦਾ। ਇੱਥੇ ਦੇਖੋ, ਇਹਦਾ ਲੋ ਇਹ ਤੋਂ ਥੱਲੇ ਆ। ਸੋ ਬਾਡੀ ਤੋਂ ਥੱਲੇ ਬਾਡੀ ਆ ਤੇ ਲੋ ਤੋਂ ਥੱਲੇ ਲੋ ਆ। ਸੋ ਇਸ ਕਰਕੇ ਕੀ ਬਣ ਗਿਆ? ਪਰਫੈਕਟ ਆਪਣਾ ਐਮ ਪੈਟਰਨ ਬਣ ਗਿਆ। ਸੋ ਇਹ ਚੀਜ਼ਾਂ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਰੂਲ ਦੀ ਕਿ ਅਗਲਾ ਅਗਲਾ ਰੂਲ ਆਪਣਾ ਇਹਦੇ ਵਿੱਚ ਕੀ ਆ। ਸੋ ਰੂਲ ਨੰਬਰ ਚਾਰ ਇਹ ਆ ਕਿ ਜਦੋਂ ਦੇਖੋ ਲੋ ਬ੍ਰੇਕ ਹੁੰਦਾ, ਐਮ ਪੈਟਰਨ ਬਣ ਗਿਆ, ਤਿੰਨੇ ਉਤਲੇ ਰੂਲ ਕਲੀਅਰ ਹੋ ਗਏ ਆਪਣੇ, ਸਾਈਜ਼ ਵੀ ਛੋਟਾ ਆ, ਬਾਡੀ ਤੋਂ ਥੱਲੇ ਬਾਡੀ ਕਲੋਜ਼ ਹੋਈ ਆ ਤੇ ਲੋ ਵੀ ਜਿਹੜਾ ਮਤਲਬ ਕਿ ਪਿਛਲੇ ਲੋਆਂ ਨੂੰ ਬ੍ਰੇਕ ਕੀਤਾ ਆ। ਸੋ ਪਹਿਲੇ ਤਿੰਨ ਜਿਹੜੇ ਰੂਲ ਹੈ ਉਹ ਆਪਣੇ ਟਿਕ ਮਾਰਕ ਹੋ ਗਏ, ਟਿਕ ਮਾਰਕ ਹੋ ਗਏ। ਹੁਣ ਜਿਹੜਾ ਚੌਥਾ ਰੂਲ ਆ, ਐਮ ਪੈਟਰਨ ਕੰਪਲੀਟ ਹੋ ਗਿਆ, ਚੌਥਾ ਰੂਲ ਇਹ ਆ ਐਂਟਰੀ। ਐਂਟਰੀ ਆਪਾਂ ਉਦੋਂ ਕਰਨੀ ਜਦੋਂ ਲੋ ਬ੍ਰੇਕ ਹੋ ਜਾਂਦਾ। ਲੋ ਬ੍ਰੇਕ ਤੋਂ ਕੀ ਮਤਲਬ ਹੈ, ਇਹ ਵੀ ਹੁਣ ਸਮਝ ਲਓ। ਹੁਣ ਦੇਖੋ, ਐਸ ਕੈਂਡਲ ਨੇ ਆਪਣਾ ਇੱਥੇ ਆ ਜਿਹੜਾ ਕੈਂਡਲ ਹੈ, ਲਾਲ ਕੈਂਡਲ, ਐਸ ਕੈਂਡਲ ਨੇ ਐਮ ਪੈਟਰਨ ਕੰਪਲੀਟ ਕੀਤਾ। ਸੋ ਇਹਦੀ ਬਾਡੀ ਦੇਖੋ ਆ ਹੈ, ਆ ਇਹਦਾ ਲੋ ਆ। ਜਿਵੇਂ ਅਗਲਾ ਕੈਂਡਲ ਇਹਨੂੰ ਕ੍ਰਾਸ ਕਰੂਗਾ ਥੱਲੇ ਨੂੰ, ਉਸੇ ਟਾਈਮ ਤੇ ਆਪਾਂ ਐਂਟਰੀ ਕਰਨੀ ਹੈ, ਉਸੇ ਟਾਈਮ ਤੇ ਐਂਟਰੀ ਕਰਨੀ ਹੈ ਜਦੋਂ ਕ੍ਰਾਸ ਕਰੂਗਾ। ਹੁਣ ਇਹਦੇ ਨਾਲ ਫਾਇਦਾ ਕੀ ਹੁੰਦਾ ਹੈ, ਇਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ, ਇੱਥੇ ਇੱਕ ਐਮ ਪੈਟਰਨ ਬਣਿਆ ਸੀ। ਆਹ ਦੇਖੋ, ਆਹ ਜਿਹੜਾ ਇਹ ਵੀ ਐਮ ਪੈਟਰਨ ਹੀ ਬਣਿਆ ਸੀ। ਹੁਣ ਇਹ ਐਮ ਪੈਟਰਨ ਬਣਿਆ ਸੀ, ਆ ਲਾਲ ਕੈਂਡਲ ਨੇ ਥੱਲੇ ਕਲੋਜ਼ ਕੀਤਾ, ਪਿਛਲੇ ਜਿਹੜੀ ਕੈਂਡਲਾਂ ਦੀ ਬਾਡੀ ਤੋਂ ਬਾਡੀ ਥੱਲੇ ਆ, ਲੋ ਤੋਂ ਲੋ ਥੱਲੇ ਆ, ਸਾਰੇ ਕਲੀਅਰ ਹੋਣ ਡੀਆਂ ਚੀਜ਼ਾਂ। ਪਰ ਕੀ ਆ ਕਿ ਜਿਹੜਾ ਅਗਲਾ ਕੈਂਡਲ ਹੈ ਉਹ ਹਰਾ ਬਣ ਗਿਆ, ਉਸ ਕੈਂਡਲ ਨੇ ਤਾਂ ਲੋ ਬ੍ਰੇਕ ਨਹੀਂ ਕੀਤਾ। ਜੇ ਤੁਸੀਂ ਇਹਦੇ ਵਿੱਚ ਲੋ ਬ੍ਰੇਕ ਤੇ ਐਂਟਰੀ ਕਰਦੇ, ਫਿਰ ਤੁਸੀਂ ਇਹਦੇ ਵਿੱਚ ਬਚ ਜਾਣਾ ਸੀ। ਜੇ ਤੁਸੀਂ ਇਹਦੇ ਵਿੱਚ ਲੋ ਬ੍ਰੇਕ ਤੋਂ ਪਹਿਲਾਂ ਐਂਟਰੀ ਕੀਤੀ, ਫਿਰ ਤੁਹਾਡਾ ਇਹਦੇ ਵਿੱਚ ਸਟਾਪ ਲਾਸ ਹੋਇਆ। ਸੋ ਇਹ ਸਿੰਪਲ ਜਿਹੀ ਗੱਲ ਹੈ ਕਿ ਲੋ ਬ੍ਰੇਕ ਹੋਣ ਤੇ ਆਪਾਂ ਐਂਟਰੀ ਕਰਨੀ। ਜੇ ਲੋ ਬ੍ਰੇਕ ਹੋਣ ਤੇ ਐਂਟਰੀ ਕਰਾਂਗੇ, ਫਿਰ ਆਪਣਾ ਉਹਦੇ ਵਿੱਚ ਪ੍ਰੋਫਿਟ ਹੋਣ ਦੇ ਜਿਹੜੇ ਚਾਂਸ ਹੋਰ ਜ਼ਿਆਦਾ ਹੋ ਜਾਣਗੇ। ਉਸ ਤੋਂ ਇਲਾਵਾ ਆਪਾਂ ਚੱਲਦੇ ਹਾਂ ਹੁਣ ਰੂਲ ਨੰਬਰ ਚਾਰ ਤੇ, ਰੂਲ ਨੰਬਰ ਪੰਜ ਤੇ, ਸੌਰੀ। ਸੋ ਰੂਲ ਨੰਬਰ ਪੰਜ ਹੈ ਜਿਹੜਾ ਨਾ, ਇਹ ਕਾਫੀ ਇੰਟਰਸਟਿੰਗ ਹੈ। ਇਹਦੇ ਨਾਲ ਆਪਾਂ ਸਟਾਪ ਲਾਸ ਬਹੁਤ ਛੋਟਾ ਕਰ ਸਕਦੇ ਹਾਂ, ਬਹੁਤ ਛੋਟਾ। ਸੋ ਰੂਲ ਨੰਬਰ ਪੰਜ ਹੈ ਟਰੈਪ ਤੋਂ ਬਚਣਾ। ਇਹਦੇ ਵਿੱਚ ਤੁਸੀਂ ਦੇਖੋ ਕਿ ਐਮ ਪੈਟਰਨ ਬਣਨ ਤੋਂ ਬਾਅਦ ਜੇ ਅਗਲਾ ਕੈਂਡਲ ਪੂਰਾ ਲਾਲ ਬਣਦਾ ਹੈ, ਫਿਰ ਦੇਖੋ ਇੱਕ ਹੋਰ ਟਿਕ ਮਾਰਕ ਹੋ ਗਿਆ, ਫਿਰ ਤੁਹਾਨੂੰ ਉਸ ਐਮ ਪੈਟਰਨ ਦੇ ਵਿੱਚ ਪ੍ਰੋਫਿਟ ਵੱਡਾ ਮਿਲ ਸਕਦਾ ਹੈ। ਪਰ ਜੇ ਦੇਖੋ ਅਗਲਾ ਕੈਂਡਲ ਪੂਰਾ ਲਾਲ ਨਹੀਂ ਬਣਦਾ ਤੇ ਥੱਲੇ ਵੀ ਇੱਕ ਛੱਡਦਾ, ਵੱਡੀ ਵੀ ਇੱਕ ਥੱਲੇ ਛੱਡਦਾ ਹੈ ਜਾਂ ਹਰਾ ਬਣ ਜਾਂਦਾ, ਫਿਰ ਉਹ ਐਮ ਪੈਟਰਨ ਤੁਹਾਡਾ ਫੇਲ ਹੋ ਸਕਦਾ, ਫਿਰ ਉਸ ਐਮ ਪੈਟਰਨ ਦੇ ਵਿੱਚ ਤੁਹਾਡਾ ਸਟਾਪ ਲਾਸ ਹੋ ਸਕਦਾ। ਐਗਜ਼ਾਮਪਲ ਨਾਲ ਸਮਝ ਗਏ? ਆ ਜਾਓ ਚਾਰਟ ਤੇ ਆ ਜਾਓ। ਹੁਣ ਦੇਖੋ ਇੱਥੇ, ਇੱਥੇ ਦੇਖੋ ਆਪਣਾ ਐਮ ਪੈਟਰਨ ਕੰਪਲੀਟ ਹੋਇਆ ਇੱਥੇ, ਅਗਲਾ ਕੈਂਡਲ ਬਣਿਆ ਲਾਲ, ਲਾਲ ਕੈਂਡਲ ਬਣਿਆ ਤੇ ਕੀ ਹੋ ਸਕਦਾ ਉਹਦੇ ਵਿੱਚ ਆਪਾਂ ਨੂੰ ਵਧੀਆ ਪ੍ਰੋਫਿਟ ਹੋ ਸਕਦਾ। ਤੇ ਕੀ ਹੋਇਆ ਉਸ ਤੋਂ ਬਾਅਦ ਤੁਸੀਂ ਦੇਖੋ ਵਧੀਆ ਪ੍ਰੋਫਿਟ ਹੋਇਆ। ਹੁਣ ਆ ਜਾਓ ਇੱਥੇ, ਅੱਜ ਦਾ ਐਗਜ਼ਾਮਪਲ।
ਅੱਜ ਦਾ ਐਗਜ਼ਾਮਪਲ ਆ ਦੇਖੋ, ਐਮ Pattern ਬਣਿਆ, ਐਸ ਲਾਲ ਕੈਂਡਲ ਨੇ ਕੰਪਲੀਟ ਕੀਤਾ, ਉਸ ਤੋਂ ਅਗਲਾ ਕੈਂਡਲ ਕੀ ਬਣਿਆ? ਹਰਾ ਕੈਂਡਲ ਬਣ ਗਿਆ। ਹਰਾ ਕੈਂਡਲ ਬਣ ਗਿਆ, ਥੱਲੇ ਵੀ ਇੱਕ ਛੱਡੀ, ਉੱਤੇ ਵੀ ਇੱਕ ਛੱਡੀ। ਉਸ ਤੋਂ ਬਾਅਦ ਤੁਸੀਂ ਦੇਖੋ ਥੱਲੇ ਚਾਹੇ ਗਿਆ ਆ ਪਰ ਪ੍ਰੋਫਿਟ ਬਹੁਤ ਛੋਟਾ ਹੋਇਆ, ਪ੍ਰੀਮੀਅਮ ਤੁਹਾਡਾ ਇਹਦੇ ਵਿੱਚ ਡੀਕੇ ਹੋਇਆ। ਜਿੰਨਾ ਤੁਹਾਡਾ ਸਟਾਪ ਲਾਸ ਬਣਦਾ ਸੀ ਓਨਾ ਤੁਹਾਨੂੰ ਪ੍ਰੋਫਿਟ ਨਹੀਂ ਮਿਲਿਆ ਇਹਦੇ ਵਿੱਚ। ਸੋ ਇਸ ਕਰਕੇ ਐਮ Pattern ਬਣਨ ਤੋਂ ਬਾਅਦ ਆ ਜਿਹੜਾ ਅਗਲਾ ਕੈਂਡਲ ਹੈ, ਪਹਿਲਾ ਅਗਲਾ ਕੈਂਡਲ ਹੈ ਐਮ Pattern ਕੰਪਲੀਟ ਹੋਣ ਤੋਂ ਬਾਅਦ ਆ, ਉਹ ਲਾਲ ਹੋਣਾ ਚਾਹੀਦਾ ਤੇ ਵੱਡਾ ਲਾਲ, ਮਤਲਬ ਭਰਿਆ ਹੋਇਆ ਲਾਲ ਹੋਣਾ ਚਾਹੀਦਾ, ਉਹਦੀ ਵਿਕ ਨਹੀਂ ਹੋਣੀ ਚਾਹੀਦੀ। ਜਿਸ ਤਰ੍ਹਾਂ ਦੇਖੋ ਇਹਦੀ ਵਿਕ ਹੈਗੀ ਛੋਟੀ ਜਿਹੀ ਹੈ, ਨਾ ਮਾਤਰ ਵਿਕ ਹੈ, ਇੰਨੀ ਦਾ ਕੋਈ ਚੱਕਰ ਨਹੀਂ, ਜ਼ਿਆਦਾ ਨਹੀਂ ਹੋਣੀ ਚਾਹੀਦੀ। ਸੋ ਇਹ ਚੀਜ਼ਾਂ ਤੁਸੀਂ ਸਮਝ ਲਈਆਂ ਕਿ ਵਿਕ ਨਹੀਂ ਹੋਣੀ ਚਾਹੀਦੀ ਤੇ ਹਰਾ ਨਹੀਂ ਹੋਣਾ ਚਾਹੀਦਾ। ਜੇ ਹਰਾ ਬਣ ਗਿਆ ਤੇ ਜਾਂ ਫਿਰ ਦੇਖੋ ਬਹੁਤ ਜ਼ਿਆਦਾ ਵਿਕ ਛੱਡਤੀ, ਜਿਸ ਤਰ੍ਹਾਂ ਮੰਨ ਲਓ ਇਸ ਤਰ੍ਹਾਂ ਦਾ, ਜੇ ਮੰਨ ਲਓ ਹੈਮਰ ਜਿਹਾ ਬਣ ਗਿਆ ਜਾਂ ਫਿਰ ਹਰਾ ਬਣ ਗਿਆ, ਫਿਰ ਤੁਸੀਂ ਉੱਥੇ ਹੀ ਨਿਕਲ ਸਕਦੇ ਜੋ, ਉੱਥੇ ਤੁਸੀਂ ਆਪਣਾ ਸਟਾਪ ਲਾਸ ਲੈ ਕੇ ਨਿਕਲ ਸਕਦੇ ਜੋ, ਤੁਹਾਡਾ ਸਟਾਪ ਲਾਸ ਬਹੁਤ ਛੋਟਾ ਹੋ ਜਾਊਗਾ। ਤੇ ਤੁਹਾਨੂੰ ਮੰਨ ਲਓ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਸ ਐਮ Pattern ਦੇ ਵਿੱਚ ਜਾਂ ਤਾਂ ਮੈਨੂੰ ਪ੍ਰੋਫਿਟ ਬਹੁਤ ਛੋਟਾ ਹੋਣਾ ਜਾਂ ਮੇਰਾ ਪ੍ਰੀਮੀਅਮ ਡੀਕੇ ਹੋਣਾ ਜਾਂ ਮੇਰਾ ਸਟਾਪ ਲਾਸ ਹਿੱਟ ਹੋ ਸਕਦਾ। ਸੋ ਤੁਸੀਂ ਉੱਥੇ ਨਿਕਲ ਸਕਦੇ ਜੋ। ਜੇ ਹਰਾ ਕੈਂਡਲ ਬਣਦਾ ਹੈ ਤੇ ਜਾਂ ਫਿਰ ਜੇ ਮੰਨ ਲਓ ਕਿ ਹੈਮਰ ਵਰਗਾ ਕੈਂਡਲ ਬਣਦਾ, ਥੱਲੇ ਵੀ ਇੱਕ ਜ਼ਿਆਦਾ ਛੱਡ ਜਾਂਦਾ ਹੈ, ਸੋ ਫਿਰ ਵੀ ਤੁਸੀਂ ਉੱਥੇ ਨਿਕਲ ਸਕਦੇ ਜੋ। ਜੇ ਲਾਲ ਕੈਂਡਲ ਬਣਦਾ, ਭਰਿਆ ਹੋਇਆ ਲਾਲ ਕੈਂਡਲ ਬਣਦਾ ਹੈ, ਨਾ ਮਾਤਰ ਵੀ ਇੱਕ ਛੱਡੀ ਹੈ, ਫਿਰ ਤੁਸੀਂ ਉਹਦੇ ਵਿੱਚ ਰੁਕ ਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਜੋ। ਸੋ ਇਹ ਪੰਜ ਰੂਲ I hope ਤੁਹਾਨੂੰ ਕਲੀਅਰ ਸਮਝ ਆ ਗਏ ਆ। ਫਿਰ ਵੀ ਜੇ ਕੋਈ ਡਾਊਟ ਰਹਿ ਗਿਆ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਜੋ। ਬਾਕੀ ਵੀਡੀਓ ਚੰਗੀ ਲੱਗੇ ਲਾਈਕ ਕਰ ਸਕਦੇ ਜੋ। ਤੇ ਇਹ ਜਿਹੜੇ ਪੰਜ ਰੂਲ ਜੇ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਕੇ ਫੋਲੋ ਕਰੋਗੇ ਤੇ ਤੁਹਾਡੀ ਐਕੂਰੇਸੀ ਐਮ Pattern ਦੇ ਵਿੱਚ ਬਹੁਤ ਜ਼ਿਆਦਾ ਤਗੜੀ ਹੋ ਜਾਊਗੀ, ਤੁਹਾਡੇ ਪ੍ਰੋਫਿਟ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਣਗੇ। ਸਟਾਪ ਲਾਸ ਜਦੋਂ ਹੋਊਗਾ ਵੀ ਤੇ ਬਹੁਤ ਨਾ ਮਾਤਰ ਹੋਊਗਾ, ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਊਗਾ ਕਿ ਐਸ ਐਮ Pattern ਦੇ ਵਿੱਚ ਮੇਰਾ ਸਟਾਪ ਲਾਸ ਹੋ ਸਕਦਾ ਜਾਂ ਫਿਰ ਆਹ ਐਮ Pattern ਮੇਰਾ ਫੇਲ ਹੋ ਸਕਦਾ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।